ਹਾਂਜੀ, ਬਾਬਾ ਪੂਰਨ ਸਿੰਘ।
ਇਹ ਹੁਣ ਇਹ ਸਿੱਧਾ ਹੀ ਸਿੱਧਾ ਕਰੀ ਆਪੇ ਬੀਬੀਆਂ ਵੇਖ ਵੇਖ ਕੇ ਸਾਰਿਆਂ ਕੋਲੇ ਤੇ ਹੈਗਾ, ਵੇਖ ਕੇ ਵੇਖੀ
ਠੀਕ ਆ। ਗੁਰਦੁਆਰਾ ਸਾਹਿਬ ਜੀ ਵੇਖੋ, ਲੰਗਰਾਂ ਦੀ ਸੇਵਾ ਚੱਲ ਰਹੀ ਹੈ ਜੀ, ਬੀਬੀਆਂ ਫੁਲਕੇ ਪਕਾ ਰਹੀਆਂ ਜੀ।
ਛੇਤੀ ਆਉਣਗੀਆਂ ਉਹ।
ਤੇ ਜਿਹੜੇ ਜਿਹੜੇ ਸੰਗਤ ਸੇਵਾ ਕਰਨਾ ਚਾਹੁੰਦੀ ਹੈ ਜਾਂ ਫੁਲਕਾ ਪਾਣੀ ਛਕਣਾ ਚਾਹੁੰਦੀ ਹੈ ਜੀ, ਆਣ ਕੇ ਛਕ ਸਕਦੇ ਆ, ਹੈ ਨਾ। ਤੇ ਵੇਖੋ ਵੀਰ ਜਿਹੜੇ ਸੇਵਾਦਾਰ ਸੇਵਾ ਕਰਦੇ ਆ, ਤੇ ਇੱਧਰ ਸੰਗਤ ਬੈਠੀ ਹੋਈ ਹੈ ਜੀ।
ਵਧੀਆ।
ਹੋਰ ਗੋਰੇ?
ਹਾਂ, ਵਧੀਆ। ਇੱਧਰ ਆਪਾਂ ਛਕ ਲਿਆ ਛਕ ਲਿਆ। ਹੋਰ ਮਹਾਰਾਜ ਦੇ ਘਰੇ ਇਹਨਾਂ ਨੂੰ ਕਹੋ ਸੰਗਤ ਨੂੰ ਆਓ, ਸੰਗਤ ਵੀ ਲੋੜ ਆ ਮੱਸਿਆ ਦੀ ਮੱਸਿਆ।
ਬਿਲਕੁਲ ਜੀ। ਮੱਸਿਆ ਦੀ ਮੱਸਿਆ ਮਨਾਉਂਦੇ ਜੀ।
ਹਾਂ ਹਾਂ, ਮੱਸਿਆ ਦੀ ਮੱਸਿਆ ਸਾਰਿਆਂ ਨੂੰ ਕਿਹਾ ਵੀ ਸੱਦਾ ਹਰ ਇੱਕ ਨੂੰ, ਸਾਡੇ ਵੱਲੋਂ ਹਰ ਇੱਕ ਨੂੰ ਸੱਦਾ ਵੀ ਮੱਸਿਆ ਵਾਲੇ ਦਿਨ ਆਓ ਤੇ ਸੇਵਾ ਕਰੋ ਮਹਾਰਾਜ ਦੇ ਘਰੇ।
ਅੱਛਾ ਅੱਛਾ, ਸੇਵਾ ਕਰਿਆ ਕਰੋ ਤੇ ਲੰਗਰ ਛਕੋ।
ਹਾਂ, ਲੰਗਰ ਛਕੋ, ਨਾਲੇ ਪਕਾਓ, ਲਾਓ, ਖਾਓ ਮਹਾਰਾਜ ਦੇ ਗੁਰੂ ਘਰ ਤੇ ਨਵਾਂ ਕੰਮ ਚਲਾਇਆ ਇਹ ਮੱਸਿਆ ਦੀ ਮੱਸਿਆ ਲੰਗਰ ਲੱਗੂਗਾ, ਅੱਗੇ ਵੀ ਲਾਉਣ ਡਏ ਆ।
ਬਿਲਕੁਲ ਜੀ, ਲੰਗਰ ਨਾਲੇ ਹਾਂ, ਨਾਲ ਹੀ ਸੇਵਾ ਕਰੋ। ਹਰ ਮੱਸਿਆ ਲਾਇਆ ਕਰੋਗੇ ਜੀ?
ਹਾਂ, ਹਰ ਮੱਸਿਆ।
ਹਰ ਮੱਸਿਆ ਬਾਈ ਜੀ ਲੰਗਰ ਲਾਇਆ ਕਰਨਗੇ ਵੀਰ ਜੀ। ਤੇ ਕਿਹਨਾਂ ਦੀ ਜ਼ਿੰਮੇਵਾਰੀ ਹੈ ਲੰਗਰ ਦੀ?
ਸੰਜੋ ਸੰਜੋਗ ਦਾ ਜ਼ਿੰਮੇਵਾਰੀ ਆਪਣੀ ਇੱਥੇ ਆਨੰਦ ਆਨੰਦ ਸਿੰਘ ਆ ਤੇ ਕੁਲਦੀਪ ਮਲਕਾ, ਆਓ ਮਲਕਾ ਕੁਲਦੀਪ ਆ,
ਮੈਂ
ਗੁਰੂ ਪਿਆਰੀ ਸਾਧ ਸੰਗਤ ਜੀ,
ਇੱਕ ਉਹ ਵਿੱਚ ਆ ਗਈ ਆਵਾਜ਼ ਬਾਬਿਆਂ ਦੀ।
ਬਾਬਾ ਜੀ ਸੁਣੋ ਤੁਸੀਂ ਕੀ ਕਹਿ ਰਹੇ
ਬੇਨਤੀ ਕੀਤੀ ਜਾਂਦੀ ਹੈ,
ਹੋਰ ਵੀ ਹੈਗੇ ਪੰਜ ਛੇ ਤਿੰਨ।
ਆ ਵੀ ਬਾਬਾ ਜੀ ਬੋਲ ਰਹੇ ਆ,
ਆਪ ਜੀ ਨੂੰ ਪਤਾ ਹੈ ਕਿ ਮੱਸਿਆ ਦਾ ਦਿਹਾੜਾ ਧੰਨ ਧੰਨ ਬਾਬਾ ਪੂਰਨ ਸਿੰਘ ਜੀ ਉਹਨਾਂ ਦੇ ਸਥਾਨ ਤੇ
ਸੁਣੋ ਜੀ।
ਇੰਦਰ ਸਿੰਘ ਮਲਕਾ
ਸੇਵਾਦਾਰਾਂ ਨੇ ਪ੍ਰਬੰਧ ਕਰਕੇ ਬੜੀ ਹਿੰਮਤ ਕਰਕੇ
ਕਮੇਟੀ ਮੈਂਬਰ, ਗੁਰਨਾਮ ਸਿੰਘ,
ਮਨਾਉਂਦੇ ਹਨ ਤੇ ਸੰਗਤ ਨੂੰ ਬੇਨਤੀ ਹੈ, ਆਪ ਜੀ ਹੁੰਮ ਹੁਮਾ ਕੇ ਪਹੁੰਚੋ, ਸੇਵਾ ਕਰਕੇ ਲਾਭ ਪ੍ਰਾਪਤ ਕਰੋ ਜੀ।
ਕੁਲਦੀਪ ਸਿੰਘ ਮਲਕਾ।
ਨਾਲ ਕੇਸਰੀ ਦਰਬਾਰ ਵੀ ਸ਼ੁਰੂ ਹੋਣ ਵਾਲਾ ਹੈ। ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਵੀਰ ਲਾਏ ਵਾਲਾ ਦਿਲਬਾਗ ਸਿੰਘ ਉਹ ਵੀ ਪਹੁੰਚ ਚੁੱਕੇ ਹਨ। ਇਹ ਸਾਰਾ ਹੀ ਪ੍ਰੋਗਰਾਮ ਕਵਰ ਕਰਨਗੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਪ੍ਰੋਗਰਾਮ ਦਿਖਾਇਆ ਜਾਵੇਗਾ। ਆਪ ਜੀ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਆਪਣਾ ਗ੍ਰੰਥੀ ਸਿੰਘ ਸਰਬਜੀਤ ਸਿੰਘ ਤੇ ਕਮੇਟੀ ਮੈਂਬਰ ਉਹਦਾ ਭਰਾ ਕੁਲਦੀਪ ਸਿੰਘ ਤੇ ਸੁਖਵਿੰਦਰ ਸਿੰਘ ਨਾਮਦੀਪ ਪੁਲਿਸ ਮੁਲਾਜ਼ਮ ਤੇ ਆਪਣਾ ਗੁਰਨਾਮ ਸਿੰਘ ਆ ਤੇ ਬਾਕੀ ਮੇਨ ਜਿਹੜੇ ਬੰਦੇ ਆ ਇਹ ਆ ਰਲ ਕੇ ਬਾਕੀ ਸਾਰੀ ਸੰਗਤ ਆ।
ਵਾਹ। ਹਾਂਜੀ ਹਾਂਜੀ, ਵਾਹ। ਸਾਰੇ ਰਲ ਕੇ ਹਨਾ ਸਹਿਯੋਗ ਨਾਲ ਲੰਗਰ
ਹਾਂ, ਗਾੜੀ ਜਿਹੜੇ ਲਾਏ ਆ ਬੰਦੇ ਮੇਨ ਇਹ ਤਿੰਨ ਤੇ ਲਾਏ ਅਸੀਂ, ਚਾਰ ਵੀ ਆ ਲੰਗਰ ਦਾ ਸਾਰਾ ਮਸਿਆ ਨਹੀਂ ਮਸਿਆ।
ਆ ਹਾਂ ਵੀ ਲੰਗਰ ਆਪਾਂ ਲਾਇਆ ਕਰਨਾ ਹਰ ਮੱਸਿਆ ਦੀ ਮੱਸਿਆ ਸੇਵਾ ਕਰਕੇ।
ਤੇ ਬਾਬਾ ਮਹਿੰਦਰ ਸਿੰਘ ਬਹੁਤ ਸ਼ੇਰ ਵੀ ਸੇਵਾ ਕਰਦਾ, ਉਹਦਾ ਬੜਾ
ਹਾਂ, ਬਿਲਕੁਲ ਜੀ ਬਿਲਕੁਲ। ਆ ਵੀਰ ਸੰਗਤਾਂ ਬੈਠੀਆਂ ਹੋਈਆਂ ਜੀ। ਪਹਿਲੀ ਵਾਰ, ਪਹਿਲੇ ਦਿਨ ਹੀ ਸ਼ੁਰੂਆਤ ਕੀਤੀ ਨਾ?
ਨਹੀਂ ਨਹੀਂ, ਪਹਿਲੋਂ ਚਾਰ ਪੰਜ ਲੱਗ ਗਏ ਆ।
ਹਾਂ। ਪਹਿਲੋਂ ਲਾਉਂਦੇ ਰਹੇ ਹਨਾ?
ਹਾਂ, ਲੱਗ ਗਏ।
ਚਾਰ ਪੰਜ ਮ- ਹਰ ਮੱਸਿਆ ਦੀ ਮੱਸਿਆ।
ਇਹ ਮਿਸਤਰੀ ਸਿੰਘਾਂ ਸ਼ੁਰੂ ਕੀਤਾ ਸੀ।
ਅੱਛਾ।
ਹੁਣ ਬਾਬਾ ਮਹਿੰਦਰ ਸਿੰਘ ਬੌਲ ਸ਼ੇਖ ਜਿਹੜਾ ਸੇਵਾ ਕਰਦਾ, ਉਹਨੇ ਨਾਲ ਸਹਿਯੋਗ ਤੇ ਸੰਗਤ
ਅੱਛਾ। ਸਹਿਯੋਗ ਕਰਕੇ ਸਾਥ ਦਿੱਤਾ ਸੰਗਤ ਨੇ।
ਕੇ ਹੁਣ ਚੱਲਿਆ ਕੰਮ।
ਬਿਲਕੁਲ ਜੀ, ਬਿਲਕੁਲ।
ਅੱਗੇ ਚੱਲਦਾ ਨਹੀਂ ਸੀ ਤੇ ਅਸੀਂ ਹੁਣ ਇਹੋ ਸੋਚਿਆ ਵੀ ਮੱਸਿਆ ਮਹੀਨਾ ਕੋਈ ਵੀ ਆ, ਮਤਲਬ ਮਹੀਨਾ ਨਹੀਂ ਤੇ ਮੱਸਿਆ ਮਨਾਇਆ ਕਰੋ।
ਮਨਾਇਆ ਕਰੋ ਜੀ, ਬਣਾਇਆ ਮਨਾਉਣੇ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਹੈ ਜੀ।
ਹਰ ਇੱਕ ਅਸੀਂ ਇਹ ਗੱਲ ਕਹਿੰਦੇ ਆ ਕਿ ਕੋਈ ਵੀ ਗੁਰੂ ਘਰ 'ਚ ਬੰਦਾ ਨਾ ਕੋਈ ਮਾਤਾ।
ਬਿਲਕੁਲ ਜੀ, ਬਿਲਕੁਲ। ਤੇ ਦੇਖ ਸਕਦੇ ਆ ਜੀ, ਫੁਲਕਾ ਪੱਕ ਰਿਹਾ ਜੀ।
ਉਹ ਤਿੰਨ
ਪ੍ਰਸ਼ਾਦਾ ਪਾਣੀ ਛਕ ਕੇ ਤੇ ਬੀਬੀਆਂ ਫੁਲਕੇ ਪਕਾ ਰਹੀਆਂ ਜੀ। ਆਓ, ਵੱਧ ਤੋਂ ਵੱਧ ਸੇਵਾ ਕਰੋ ਜੀ ਆਣ ਕੇ ਤੇ ਸ਼ੇਅਰ ਕਰੋ ਵੀਡੀਓ।